ਪਰਮਾਤਮਾ ਪ੍ਰਭੂ ਨੇ ਗੱਲ ਕਹੀ ਹੈ, ਜਾਂ ਗੁਰੂ ਰਹਿਰੁ ਵੀ ਇਹ ਕਹਿੰਦੇ ਹੈ ਕਿ ਬਹੁਤ ਜਨਮ ਵਿਛੜੇ ਥੇ ਮਾਧੋ, ਜੇ ਜਨਮ ਤੁਮਹਾਰੇ ਲੇਖੇ। ਕਹਿੰਦੇ ਬਹੁਤ ਜਨਮ ਵਿਛੜੇ ਹੋਏ, ਕੁਛ ਕਰ ਉਹਦੇ ਲੇਖੇ ਲੱਗ ਜਾਵੇ। ਜਾਂ ਕਬੀਰ ਸਾਹਿਬ ਕਹਿੰਦੇ, ਲੱਖਾਂ ਜਨਮ ਤੂੰ ਜਗ ਤੇ ਪਾਏ, ਉਹ ਲਿਆ ਨਾ ਹਰ ਕਾ ਨਾਮ, ਕਹੇ ਕਬੀਰ ਜੇ ਜਨਮ ਮਿਲਾ ਤੋ ਆ ਸਾਹਿਬ ਕੇ ਕਾਮ, ਆ ਸਾਹਿਬ ਕੇ ਕਾਮ ਉਮਰੀਆ ਬੀਤੀ ਜਾਏ, ਪਲ ਪਲ ਹੈ ਅਨਮੋਲ ਤੂੰ ਕਾਹੇ ਸਮੇਂ ਗੁਆਏ, ਮਾਟੀ ਕਾ ਇਹ ਬਨਾ ਹੈ ਪਿੰਜਰਾ, ਮਾਟੀ ਮੇਂ ਮਿਲ ਜਾਣਾ, ਉਸ ਸਾਹਿਬ ਕੇ ਕਾਮ ਜੋ ਆਏ ਸਫਲ ਹੁਆ ਜਗ ਆਨਾ। ਕਬੀਰ ਸਾਹਿਬ ਕਹਿੰਦੇ ਸਫਲ ਉਹਦਾ ਹੀ ਹੁੰਦਾ ਜਿਹੜਾ ਆਪਣੇ ਪ੍ਰਭੂ ਦੇ ਕੰਮ ਆਂਦਾ ਹੈ। ਔਰ ਜ਼ਰਾ ਸੋਚ ਕੇ ਦੇਖੋ ਕਿ ਅਸੀਂ ਕੋਈ ਇਦਾਂ ਦਾ ਕੰਮ ਕਰਦੇ ਕਿ ਕਹਿ ਸਕੀਏ ਕਿ ਅਸੀਂ ਆਪਣੇ ਪ੍ਰਭੂ ਦੇ ਕੰਮ ਆ ਰਹੇ ਹਾਂ, ਆਪਣੇ ਪ੍ਰਮਾਤਮਾ ਦੇ ਕੰਮ ਆ ਰਹੇ ਹਾਂ? ਪਹਿਲਾਂ ਤਾਂ ਬੰਦੇ ਨੂੰ ਇਹੀ ਨਹੀਂ ਪਤਾ ਕਿ ਮੈਨੂੰ ਦੁਨੀਆ ਤੇ ਰੱਬ ਨੇ ਭੇਜਿਆ ਕਿਉਂ ਹੈ। ਬੰਦਾ ਤਾਂ ਇਹੀ ਸੋਚਦਾ ਆ, ਖਾ ਲਓ ਭਾਈ, ਸਵੇਰੇ ਉੱਠੋ, ਚੰਗਾ ਜਿਹਾ ਖਾਣਾ ਖਾ ਲਓ, ਕੰਮ ਕਰ ਲਓ, ਸ਼ਾਮ ਨੂੰ ਆ ਕੇ ਖਾ ਲਓ, ਫਿਰ ਸੌਂ ਜਾਓ, ਜਾਂ ਟੀਵੀ ਦੇਖ ਲਓ, ਜਾਂ ਬੱਚਿਆਂ ਨਾਲ ਖੇਡ ਲਓ, ਕਿ ਇੰਨਾ ਵੀ ਮਕਸਦ ਹੈ। ਤਾਂ ਹੀ ਕਿਹਾ ਜਾਂਦਾ, ਖਾਣਾ ਪੀਣਾ ਸੋਨਾ ਤਾਂ ਪਸ਼ੂਓਂ ਕਾ ਵੀ ਕਾਮ, ਇਹ ਤਾਂ ਜਾਨਵਰ ਵੀ ਕਰ ਰਹੇ ਹੈ। ਤਾਂ ਜੇ ਇਹੀ ਕੰਮ ਤੁਸੀਂ ਕਰਨਾ ਸੀ ਤਾਂ ਰੱਬ ਨੇ ਭੇਜਣਾ ਕਿਉਂ ਸੀ ਦੁਨੀਆ ਤੇ? ਇਸ ਲਈ ਤੁਹਾਡੀ ਮੰਜ਼ਿਲ, ਤੁਹਾਡਾ ਮਕਸਦ ਬਹੁਤ ਬੜਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਪਰ ਇਹ ਮਕਸਦ ਉਹੀ ਪੂਰਾ ਕਰਦਾ ਜਿਹਨੂੰ ਸਮਝ ਹੋਵੇ, ਜਿਹਨੂੰ ਪਤਾ ਹੋਵੇ ਕਿ ਜ਼ਿੰਦਗੀ ਕਿਸ ਵਾਸਤੇ ਮਿਲੀ ਹੈ। ਸਮਝਦੇ ਹੋ ਕਿ ਨਹੀਂ? ਪਹਿਲੀ ਗੱਲ ਤਾਂ ਜ਼ਿੰਦਗੀ ਨਾ ਛੋਟੇ ਛੋਟੇ ਨੁਕਤੇ ਸਮਝ ਲੈਣੇ ਕਿ ਜ਼ਿੰਦਗੀ ਆਨੰਦ ਲੈਣ ਵਾਸਤੇ ਮਿਲੀ ਹੈ। ਔਰ ਆਨੰਦ ਦਾ ਮਤਲਬ ਇਹ ਨਹੀਂ ਕਿ ਨਸ਼ਾ ਕਰਕੇ ਆਨੰਦ ਲਈਏ, ਕਿਉਂਕਿ ਬੰਦਾ ਨਸ਼ਾ ਕਰਕੇ ਦੋ ਪਲ ਦਾ ਆਨੰਦ ਲੈਂਦਾ, ਪਰ ਸਾਰੀ ਜ਼ਿੰਦਗੀ ਆਪਣੀ ਬਰਬਾਦ ਕਰਕੇ ਬਹਿ ਜਾਂਦਾ ਹੈ। ਇਸ ਲਈ ਜਿਹੜੇ ਵੀ ਕਾਮਯਾਬ ਇਨਸਾਨ ਹੈ ਨਾ, ਜਿੱਦਾਂ ਅਸੀਂ ਕਈ ਵਾਰ ਦੱਸੀਦਾ ਹੈ ਕਿ ਅੱਜ ਬੰਦਾ ਕਹਿੰਦਾ ਸਚਿਨ ਤੰਦੂਲਕਰ ਬਹੁਤ ਬੜਾ ਬੱਲੇਬਾਜ਼, ਪਰ ਉਹ ਆਪ ਦੱਸਦਾ ਸਚਿਨ ਕਿ ਜਦੋਂ ਉਹ ਟ੍ਰੇਨਿੰਗ ਕਰ ਰਿਹਾ ਸੀ ਨਾ ਆਪਣੇ ਗੁਰੂ ਦੇ ਕੋਲ, ਕੋਚ ਦੇ ਕੋਲ, ਤੇ ਇੱਕ ਵਾਰ ਦੋਸਤਾਂ ਨਾਲ ਕਿਤੇ ਬੀਅਰ ਪੀ ਪੀ ਰਿਹਾ ਸੀ, ਤਾਂ ਗੁਰੂ ਨੇ ਦੇਖ ਲਿਆ। ਤਾਂ ਗੁਰੂ ਨੇ ਅਗਲੇ ਦਿਨ ਕਿਹਾ, ਕੋਚ ਨੇ, ਕਿ ਬੇਟਾ ਮੈਂ ਤੈਨੂੰ ਬਹੁਤ ਬੜਾ ਸਟਾਰ ਦੇਖਣਾ ਚਾਹੁੰਦਾ, ਤਾਂ ਤੂੰ ਆ ਕਿਹੜੇ ਕੰਮ 'ਚ ਪੈ ਗਿਆ? ਅੱਗੇ ਤੋਂ ਇਦਾਂ ਦੇ ਦੋਸਤਾਂ ਦੀ ਸੰਗਤ ਛੱਡ, ਨਸ਼ੇ ਨੂੰ ਹੱਥ ਨਹੀਂ ਲਾਣਾ। ਜੇ ਤੂੰ ਕੁਝ ਬਣਨਾ ਚਾਹੁੰਦਾ ਹੈ, ਬੁਲੰਦੀਆਂ ਤੇ ਪਹੁੰਚਣਾ ਚਾਹੁੰਦਾ ਹੈ, ਤਾਂ ਫਿਰ ਨਸ਼ੇ ਦਾ ਤਿਆਗ ਕਰਨਾ ਹੀ ਪੈਣਾ ਹੈ। ਤਾਂ ਜੇ ਨਸ਼ਾ ਕਰਦਾ ਹੈ ਤਾਂ ਕਦੀ ਵੀ ਤੂੰ ਬੁਲੰਦੀਆਂ ਤੱਕ। ਹੁਣ ਜ਼ਰਾ ਗੌਰ ਕਰਨਾ, ਇਦਾਂ ਦੀਆਂ ਨਾ ਕਈ ਜਿਹੜੇ ਅੱਜ ਕਾਮਯਾਬ ਹੈ, ਉਹਨਾਂ ਦੇ ਜੀਵਨ ਦੀਆਂ ਮਿਸਾਲਾਂ ਹੈ। ਅੱਜ ਨੌਜਵਾਨ ਕੀ ਕਰਦੇ ਹੈ? ਨੌਜਵਾਨ ਨਸ਼ਾ ਕਰਨ ਲੱਗਿਆ ਤਾਂ ਕਾਮਯਾਬੀ ਦਾ ਤਾਂ ਸਵਾਦ ਹੀ ਨਹੀਂ ਪਤਾ ਉਹਨਾਂ ਨੂੰ। ਮਾੜਾ ਜਿਹਾ ਕੋਈ ਕੰਮ ਨਹੀਂ ਹੋਇਆ, ਭਾਈ ਚਲੋ ਠੇਕੇ ਚੱਲਦੇ ਆ, ਆ ਨਸ਼ਾ ਕਰ ਲੈਂਦੇ ਆ, ਇਹ 'ਚ ਹੀ ਜ਼ਿੰਦਗੀ ਦਾ ਮਜ਼ਾ। ਉਹ ਜ਼ਿੰਦਗੀ ਦਾ ਮਜ਼ਾ ਨਹੀਂ ਹੈ, ਇਹ ਜ਼ਿੰਦਗੀ ਦੀ ਬਰਬਾਦੀ ਹੈ। ਕਿਉਂਕਿ ਅੱਜ ਜਿਹਨੂੰ ਮਜ਼ਾ ਕਹਿ ਰਹੇ ਨਾ, ਕੱਲ੍ਹ ਨੂੰ ਇਸੇ ਚੀਜ਼ ਨੇ ਤੁਹਾਨੂੰ ਪੈਰਾਂ ਤੇ ਖੜੇ ਹੋਣ ਜੋਗਾ ਨਹੀਂ ਛੱਡਣਾ। ਇਹਨੇ ਹੀ ਤੁਹਾਡੇ ਗੁਰਦੇ, ਲੀਵਰ ਇਦਾਂ ਦਾ ਖਰਾਬ ਕਰ ਦੇਣਾ ਕਿ ਮੰਜੇ ਤੇ ਪਿਆ ਪਿਆ ਆਪਣੀ ਜ਼ਿੰਦਗੀ ਬਰਬਾਦ ਕਰ ਲੈਣੀ ਤੁਸੀਂ। ਮਜ਼ਾ ਉਹ ਹੁੰਦਾ ਹੈ ਕਿ ਜਿਹਦੇ ਵਿੱਚ ਇਨਸਾਨ ਦੀ ਜ਼ਿੰਦਗੀ ਅੱਗੇ ਤੋਂ ਅੱਗੇ ਬਿਹਤਰ ਬਣੇ।
ਇਸ ਲਈ ਅਸੀਂ ਕਹਿੰਦੇ ਨਸ਼ੇ 'ਚ ਮਜ਼ਾ ਨਾ ਲਓ, ਮਜ਼ਾ ਲੈਣਾ ਤਾਂ ਐਕਸਰਸਾਈਜ਼ 'ਚ ਮਜ਼ਾ ਲਓ ਕਿ ਮੈਨੂੰ ਐਕਸਰਸਾਈਜ਼ ਕਰਕੇ ਮਜ਼ਾ ਆਉਂਦਾ ਹੈ, ਮੈਨੂੰ ਰਨਿੰਗ ਕਰਕੇ ਮਜ਼ਾ ਆਉਂਦਾ ਹੈ, ਮੈਨੂੰ ਕੋਈ ਗੇਮ ਆਊਟਡੋਰ ਖੇਲ ਕੇ ਮਜ਼ਾ ਆਉਂਦਾ ਹੈ, ਜਾਂ ਮੈਨੂੰ ਅੱਛਾ ਕਰਨ 'ਚ ਮਜ਼ਾ ਆਉਂਦਾ ਹੈ, ਉਹ ਮੈਨੂੰ ਗਿਰਿਆਂ ਨੂੰ ਉਠਾਉਣ 'ਚ ਮਜ਼ਾ ਆਉਂਦਾ ਹੈ, ਮੈਨੂੰ ਰੋਂਦਿਆਂ ਨੂੰ ਹਸਾਉਣ 'ਚ ਮਜ਼ਾ ਆਉਂਦਾ ਹੈ, ਮੈਨੂੰ ਆਪਣੇ ਰੱਬ ਦੀ ਬੰਦਗੀ ਕਰਨ 'ਚ ਮਜ਼ਾ ਆਉਂਦਾ ਹੈ, ਉਹ ਮੈਨੂੰ ਨੇਕ ਰਸਤੇ ਚੱਲਣ 'ਚ ਮਜ਼ਾ ਆਉਂਦਾ। ਮਜ਼ਾ ਲੈਣਾ ਤਾਂ ਚੰਗੀਆਂ ਚੀਜ਼ਾਂ 'ਚ ਲਈਏ ਤਾਂ ਕਿ ਦੂਜੇ ਦਾ ਵੀ ਭਲਾ ਹੋਵੇ ਤਾਂ ਆਪਣਾ ਜੀਵਨ ਵੀ ਬਿਹਤਰ ਹੋਵੇ, ਇਹ 'ਚ ਮਜ਼ਾ ਹੈ। ਪਰ ਅੱਜ ਬੰਦਾ ਮਜ਼ੇ ਵੀ ਉਹਨਾਂ ਚੀਜ਼ਾਂ 'ਚ ਲੱਭਦਾ ਜਿੱਥੇ ਆਪਣੀ ਵੀ ਬਰਬਾਦੀ ਤਾਂ ਘਰ ਦੇ ਵੀ ਪਰੇਸ਼ਾਨ। ਪੱਬਾਂ ਕਲੱਬਾਂ ਚਲੇ ਜਾਣਾ, ਕਿਤੇ ਨਾਚ ਰੰਗ ਤਮਾਸ਼ੇ ਆ ਤਾਂ ਨਸ਼ਾ ਕਰਕੇ ਉੱਥੇ ਘਰ ਦੇ ਵੀ ਵਿਚਾਰੇ ਪਰੇਸ਼ਾਨ, ਤਾਂ ਆਪਣੇ ਆਪ ਨੂੰ ਵੀ ਛੱਤੀ ਰੋਗ ਲਗਾ ਲੈਂਦਾ, ਤਾਂ ਉਹ ਕਾਹਦਾ ਮਜ਼ਾ? ਸੋ ਸਮਝਦਾਰ ਇਨਸਾਨ ਹਮੇਸ਼ਾ ਉਸ ਰਸਤੇ ਦਾ ਚੁਣਾਵ ਕਰਦਾ ਹੈ। ਹੁਣ ਜਿੱਦਾਂ ਤੁਸੀਂ ਸਤਸੰਗ 'ਚ ਬੈਠੇ ਹੋ ਨਾ, ਜੇ ਤੁਸੀਂ ਕਹੋ ਜੀ ਸਤਸੰਗ 'ਚ ਬੈਠਣ ਦਾ ਮਜ਼ਾ ਆਉਂਦਾ ਹੈ, ਤਾਂ ਫਿਰ ਸਮਝ ਲਓ ਸਹੀ ਜਗ੍ਹਾ ਮਜ਼ਾ ਲੈ ਰਹੇ ਹੋ ਤੁਸੀਂ। ਜੇ ਤੁਸੀਂ ਕਹੋ ਕਿ ਕੋਈ ਇਨਸਾਨ ਪਰੇਸ਼ਾਨ ਹੈ, ਅਸੀਂ ਉਹਦੀ ਹੈਲਪ ਕਰਦੇ ਤਾਂ ਸਾਨੂੰ ਬੜਾ ਮਜ਼ਾ ਆਉਂਦਾ ਹੈ, ਅੱਛਾ ਲੱਗਦਾ ਹੈ, ਫਿਰ ਸਮਝ ਲਓ ਤੁਸੀਂ ਸਹੀ ਰਸਤੇ ਜਾ ਰਹੇ ਹੋ। ਤਾਂ ਜੇ ਤੁਸੀਂ ਕਹੋ ਜੀ ਉਹਨੂੰ ਨਾ ਗਿਰਾਓ ਥੱਲੇ, ਉਹ ਤੁਰਿਆ ਜਾਂਦਾ ਉਹਨੂੰ ਨਾ ਟੰਗੜੀ ਫਸਾ ਕੇ ਗਿਰਾਓ, ਜਦੋਂ ਗਿਰਦਾ ਸਾਨੂੰ ਮਜ਼ਾ ਆਉਂਦਾ ਹੈ, ਤਾਂ ਫਿਰ ਤੁਹਾਡੀ ਮੱਤ ਸ਼ੈਤਾਨ ਵਾਲੀ ਹੈ। ਕਿਉਂਕਿ ਕਿਸੇ ਨੂੰ ਗਿਰਾਉਣ ਵਿੱਚ, ਕਿਸੇ ਨੂੰ ਦੁੱਖ ਦੇਣ 'ਚ ਮਜ਼ਾ ਨਹੀਂ ਆਉਣਾ ਚਾਹੀਦਾ। ਇਹ ਇਨਸਾਨੀਅਤ ਦਾ ਕੰਮ ਨਹੀਂ ਹੈ, ਇਨਸਾਨ ਦਾ ਕੰਮ ਨਹੀਂ ਹੈ, ਇਹ ਸ਼ੈਤਾਨ ਦਾ ਕੰਮ ਹੈ ਦੂਜੇ ਨੂੰ ਰਵਾ ਕੇ ਖੁਦ ਹੱਸਣਾ, ਦੂਜੇ ਨੂੰ ਪਰੇਸ਼ਾਨ ਕਰਕੇ ਆਪ ਆਨੰਦ ਲੈਣਾ। ਜਿੱਦਾਂ ਕਈ ਵਾਰ ਦੇਖਿਆ ਨਾ ਤੁਸੀਂ ਕਿ ਕਈ ਇੱਦਾਂ ਦੇ ਕੰਮ ਕਰਨਗੇ ਕਿ ਦੂਜਾ ਵਿਚਾਰਾ ਰੋਏਗਾ ਤਾਂ ਆਪਾਂ ਲੈ ਉਹ ਦੇਖ ਲਾ, ਉਹ ਦੇਖ ਲਾ, ਉਹ ਗਿਰਿਆ। ਕੋਈ ਇੱਦਾਂ ਮਤਲਬ ਸ਼ਰਾਰਤ ਕਰਨਗੇ, ਕੁਛ ਇਲਤ ਕਰਨਗੇ ਇੱਦਾਂ ਦੀ, ਗੱਡੀਆਂ ਦੇ ਟਾਇਰਾਂ ਦੀ ਹਵਾ ਕੱਢ ਕੇ ਖੁਸ਼ ਹੋਣਗੇ ਕਿ ਲੈ ਵੀ ਕੱਢ ਦਿੱਤੀ ਹਵਾ। ਉਹ ਇਹ ਭੁੱਲ ਜਾਂਦੇ ਕਿ ਅੱਜ ਤੂੰ ਉਹਦੀ ਗੱਡੀ ਦੀ ਹਵਾ ਕੱਢ ਰਿਹਾ ਤਾਂ ਰੱਬ ਨੇ ਤੇਰੀ ਜ਼ਿੰਦਗੀ ਦੀ ਗੱਡੀ ਨੂੰ ਕਦੀ ਅੱਗੇ ਵਧਣ ਦੇਣਾ ਹੀ ਨਹੀਂ, ਕਿਉਂਕਿ ਜਿਹੜਾ ਦੂਜੇ ਨੂੰ ਰੋਕੇਗਾ ਉਹ ਆਪ ਕਦੀ ਅੱਗੇ ਵਧ ਹੀ ਨਹੀਂ ਪਾਏਗਾ। ਅੱਗੇ ਹਮੇਸ਼ਾ ਉਹੀ ਵੱਧਦਾ ਹੈ ਜਿਹੜਾ ਦੂਜਿਆਂ ਦੀ ਅੱਗੇ ਵਧਣ ਵਿੱਚ ਮਦਦ। ਇਹ ਸੋਚੋ ਜ਼ਰਾ। ਇਸ ਲਈ ਤੁਹਾਨੂੰ ਪੁੱਛਾਂਗੇ, ਕਿਉਂਕਿ ਅੱਜ ਕੱਲ੍ਹ ਨਾ ਬੜਾ ਜਦੋਂ ਵੋਟਾਂ ਹੁੰਦੀਆਂ ਚੱਲਦਾ ਕਿਹੜੇ ਪਾਰਟੀ ਦੇ ਮੈਂਬਰ, ਤੁਸੀਂ ਕਿਹੜੀ ਪਾਰਟੀ ਦੇ ਮੈਂਬਰ, ਇਹ ਤਾਂ ਬਹੁਤ ਚੱਲਦਾ ਪਿੰਡਾਂ ਵਿੱਚ, ਬੋਲੋ ਸਮਝਦੇ ਹੋ ਕਿ ਨਹੀਂ? ਤਾਂ ਤੁਹਾਨੂੰ ਪੁੱਛਾਂਗੇ ਤੁਸੀਂ ਕਿਹੜੀ ਪਾਰਟੀ ਦੇ ਮੈਂਬਰ ਹੋ। ਹੁਣ ਇੱਥੇ ਪਾਰਟੀ ਅਸੀਂ ਰਾਜਨੀਤੀ ਪਾਰਟੀ ਨਹੀਂ ਗੱਲ ਨਹੀਂ ਕਰ ਰਹੇ ਕਿ ਤੁਸੀਂ ਬੀਜੇਪੀ ਦੇ ਹੋ, ਆਪ ਦੇ ਹੋ, ਕਾਂਗਰਸ ਦੇ ਹੋ ਜਾਂ ਬੀਐਸਪੀ, ਕਿਹੜੀ ਉਹ ਪਾਰਟੀ ਨਹੀਂ। ਅਸੀਂ ਪੁੱਛ ਰਹੇ ਤੁਸੀਂ ਕਿਹੜੀ ਪਾਰਟੀ ਦੇ ਮੈਂਬਰ ਹੋ। ਮਤਲਬ ਇੱਕ ਪਾਰਟੀ ਭਗਵਾਨ ਦੀ ਹੈ ਤੇ ਇੱਕ ਸ਼ੈਤਾਨ ਦੀ ਹੈ। ਤੁਸੀਂ ਕਿਹੜੀ ਪਾਰਟੀ ਦੇ ਮੈਂਬਰ ਹੋ? ਜਰਾ ਚੈੱਕ ਕਰੋ। ਅਗਰ ਤੁਸੀਂ ਕਿਸੇ ਦਾ ਭਲਾ ਕਰ ਰਹੇ ਹੋ ਤਾਂ ਪਰਮਾਤਮਾ ਦੀ ਪਾਰਟੀ ਦੇ ਮੈਂਬਰ ਹੋ, ਤਾਂ ਜੇ ਤੁਸੀਂ ਕਿਸੇ ਦਾ ਬੁਰਾ ਕਰ ਰਹੇ ਹੋ ਤਾਂ ਸ਼ੈਤਾਨ ਦੀ ਪਾਰਟੀ ਦੇ ਮੈਂਬਰ ਹੋ। ਸਮਝ ਰਹੇ ਹੋ ਕਿ ਨਹੀਂ? ਅਗਰ ਤੁਸੀਂ ਰੋਂਦਿਆਂ ਨੂੰ ਹਸਾਉਣ ਵਿੱਚ ਯਕੀਨ ਕਰਦੇ ਹੋ ਕਿ ਠੀਕ ਹੈ ਬਈ ਦੁੱਖ ਵਿੱਚ ਕੋਈ ਹੈ, ਅਸੀਂ ਉਹਦੀ ਹੈਲਪ ਕਰਨੀ ਹੈ, ਫਿਰ ਤੁਸੀਂ ਭਗਵਾਨ ਦੇ ਮੈਂਬਰ ਹੋ, ਫਿਰ ਤੁਸੀਂ ਪਰਮਾਤਮਾ ਵੱਲ ਜਾ ਰਹੇ ਹੋ। ਤਾਂ ਜੇ ਤੁਸੀਂ ਕਿਸੇ ਹੱਸਦੇ ਨੂੰ ਦੇਖ ਕੇ ਸੜੀ ਜਾਓ, ਇਹ ਕਿਉਂ ਹੱਸ ਰਿਹਾ ਹੈ, ਇਹਨੂੰ ਤਾਂ ਰੋਣਾ ਚਾਹੀਦਾ ਹੈ, ਇਹਨੂੰ ਤਾਂ ਤਕਲੀਫ 'ਚ ਹੋਣਾ ਚਾਹੀਦਾ ਹੈ, ਉਹਦੇ ਵਾਸਤੇ ਬੁਰਾ ਸੋਚਦੇ ਹੋ, ਬੁਰੀ ਕਾਮਨਾ ਕਰਦੇ ਹੋ, ਤਾਂ ਫਿਰ ਤੁਸੀਂ ਸ਼ੈਤਾਨ ਦੀ ਪਾਰਟੀ ਦੇ ਮੈਂਬਰ ਹੋ। ਔਰ ਇੱਕ ਗੱਲ ਯਾਦ ਰੱਖੋ, ਸ਼ੈਤਾਨ ਦੀ ਪਾਰਟੀ ਦੇ ਮੈਂਬਰ ਕਦੀ ਜੀਵਨ 'ਚ ਅੱਗੇ ਵਧ ਹੀ ਨਹੀਂ ਸਕਦੇ, ਉਹ ਕਦੀ ਜੀਵਨ 'ਚ ਖੁਸ਼ ਰਹਿ ਹੀ ਨਹੀਂ ਸਕਦੇ, ਉਹ ਕਦੀ ਜੀਵਨ 'ਚ ਆਨੰਦਿਤ ਹੋ ਹੀ ਨਹੀਂ ਸਕਦੇ। ਜਿਹੜੇ ਭਗਵਾਨ ਨਾਲ ਜੁੜੇ ਆ ਅੱਗੇ ਉਹੀ ਵਧਣਗੇ। ਇਸ ਲਈ ਚੈੱਕ ਕਰਿਆ ਕਰੋ ਕਿ ਤੁਸੀਂ ਕਿਹੜੀ ਪਾਰਟੀ ਨਾਲ ਜੁੜੇ ਹੋਏ ਹੋ, ਸਮਝਦੇ ਹੋ ਕਿ ਨਹੀਂ? ਇਹ ਤਾਂ ਬਹੁਤ ਕਰ ਲਿਆ ਰਾਜਨੀਤੀ, ਇੱਥੇ ਹੁਣ ਪਰਮਾਤਮਾ ਵੱਲ ਵੀ ਆ ਜਾਈਏ ਥੋੜਾ ਜਿਹਾ, ਸਮਝਦੇ ਹੋ ਕਿ ਨਹੀਂ? ਕਿ ਮੈਂ ਅੱਛਾ ਕਰ ਰਿਹਾ ਹਾਂ, ਅੱਛਾ ਸੋਚ ਰਿਹਾ ਕਿਸੇ ਬਾਰੇ ਜਾਂ ਮੈਂ ਬੁਰਾ ਸੋਚ ਰਿਹਾ ਹਾਂ? ਕਿਸੇ ਨੂੰ ਤਰੱਕੀ ਮਿਲਦੀ ਮੈਂ ਸੜ ਰਿਹਾ ਜਾਂ ਮੈਂ ਖੁਸ਼ ਹੋ ਰਿਹਾ ਹਾਂ? ਕਿਉਂਕਿ ਸੜਨਾ, ਦੁਖੀ ਹੋਣਾ ਇਹ ਭਗਵਾਨ ਦਾ ਕੰਮ ਨਹੀਂ ਹੈ, ਕਿਉਂਕਿ ਭਗਵਾਨ ਕਦੀ ਨਹੀਂ ਚਾਹੇਗਾ ਕਿ ਮੇਰਾ ਕੋਈ ਪਿਆਰਾ ਦੁਖੀ ਹੋਵੇ, ਰੋਵੇ। ਉਹ ਤਾਂ ਇਹੀ ਚਾਹੀਦਾ ਕਿ ਮੈਂ ਆਪਣੇ ਹਰ ਉਸ ਇਨਸਾਨ ਨੂੰ ਜਿਸ ਨੂੰ ਮੈਂ ਪੈਦਾ ਕੀਤਾ ਹੈ, ਉਹਨੂੰ ਮੈਂ ਖੁਸ਼, ਆਨੰਦਿਤ, ਕਾਮਯਾਬ ਹੁੰਦਾ ਦੇਖਣਾ ਚਾਹੁੰਦਾ ਹਾਂ। ਜਿੱਦਾਂ ਹਰ ਮਾਤਾ ਪਿਤਾ ਦੀ ਇੱਛਾ ਹੁੰਦੀ ਹੈ ਕਿ ਮੇਰਾ ਬੱਚਾ ਕਾਮਯਾਬ ਹੋਵੇ, ਖੁਸ਼ ਹੋਵੇ, ਅੱਗੇ ਵਧੇ। ਜਰਾ ਸਮਝਣ ਵਾਲੀ ਗੱਲ ਹੈ। ਇਸ ਲਈ ਕਾਮਯਾਬ ਹੋਣਾ ਚਾਹੁੰਦੇ ਹੋ ਨਾ, ਤਾਂ ਅੱਜ ਤੋਂ ਸ਼ੈਤਾਨ ਦੀ ਪਾਰਟੀ ਦਾ ਤਿਆਗ ਕਰੋ, ਤਿਆਗ ਪੱਤਰ ਦਿਓ, ਤਾਂ ਭਗਵਾਨ ਦੀ ਪਾਰਟੀ ਸ਼ਾਮਿਲ ਹੋਵੋ, ਉਸ ਮਾਲਕ ਦੀ ਪਾਰਟੀ ਨਾਲ ਜੁੜੋ। ਮਤਲਬ ਕਹਿਣ ਦਾ, ਅੱਛਾ ਸੋਚੀਏ, ਅੱਛੀ ਸੋਚ ਅੰਦਰ ਰੱਖੀਏ, ਵਿਸ਼ਵਾਸ ਦੀ ਸੋਚ ਅੰਦਰ ਰੱਖੀਏ, ਸ਼ੰਕਾ ਦੀ ਸੋਚ ਨਾ ਕਦੀ ਰੱਖੀਏ, ਡਰ ਵਾਲੀ ਸੋਚ ਨਾ ਕਦੀ ਰੱਖੀਏ, ਕਦੀ ਵੀ ਆਪਣੇ ਅੰਦਰ ਚਿੰਤਾ ਵਾਲੀ ਸੋਚ ਨਾ ਰੱਖੀਏ, ਬਲਕਿ ਇੱਕ ਚੀਜ਼ ਦਾ ਵਿਸ਼ਵਾਸ ਰੱਖੀਏ। ਕਿਉਂਕਿ ਚਿੰਤਾ ਬੰਦੇ ਨੂੰ ਕਾਹਦੀ ਹੁੰਦੀ ਹੈ? ਲੈ ਵੀ ਆ ਮੁਸ਼ਕਿਲ ਆ ਗਈ, ਕਿੱਦਾਂ ਨਿਕਲੂੰਗਾ? ਉਹ ਕਿਉਂ ਚਿੰਤਾ ਕਰਨੀ? ਵਿਸ਼ਵਾਸ ਰੱਖਣਾ ਹੈ ਕਿ ਕੱਢਣ ਵਾਲਾ, ਹਰ ਮੁਸ਼ਕਿਲ ਚੋਂ ਬਚਾਉਣ ਵਾਲਾ, ਹਰ ਮੁਸ਼ਕਿਲ ਚੋਂ ਨਿਕਾਲਣ ਵਾਲਾ ਮੇਰਾ ਮਾਲਿਕ ਮੇਰੇ ਨਾਲ ਹੈ। ਵਿਸ਼ਵਾਸ ਕਿਉਂ ਨਹੀਂ ਰੱਖਦੇ ਅਸੀਂ? ਇਹ ਵਿਸ਼ਵਾਸ ਰੱਖਣ ਨਾਲ ਹੀ, ਹੁਣ ਜਿੱਦਾਂ ਮਾਰਿਸ ਗੁੱਡਮੈਨ ਦੀ ਗੱਲ ਕਰ ਰਹੇ ਸੀ, ਉਹਨੇ ਵਿਸ਼ਵਾਸ ਰੱਖਿਆ ਕਿ ਪਹਿਲਾਂ ਤਾਂ ਉਹਦੇ ਗਲੇ ਦਾ ਪਾਈਪ ਸੀ ਇੱਥੇ ਲੱਗਾ ਹੋਇਆ, ਉਹ ਪਾਈਪ ਨਿਕਲਿਆ, ਡਾਕਟਰ ਹੈਰਾਨ ਰਹਿ ਗਏ, ਕਿੱਦਾਂ ਠੀਕ ਹੋ ਗਿਆ? ਉਹ ਕਹਿੰਦਾ ਅੰਦਰੋਂ ਆਵਾਜ਼ ਆ ਰਹੀ ਸੀ ਕਿ ਲੰਬਾ ਸਾਹ ਖਿੱਚ ਲੈ ਸਾਹ, ਮੈਂ ਤੇਰੇ ਅੰਦਰ ਬੈਠਾ ਆ, ਤੂੰ ਸਫਲ ਹੋਏਗਾ। ਮੈਂ ਅੰਦਰਲੀ ਆਵਾਜ਼ ਸੁਣੀ, ਮੈਂ ਨਹੀਂ ਸੁਣਿਆ ਤੁਸੀਂ ਕੀ ਕਹਿੰਦੇ ਕਿ ਨਹੀਂ ਸਾਹ ਲੈ ਹੋਣਾ, ਮੈਂ ਅੰਦਰਲੀ ਆਵਾਜ਼ ਸੁਣੀ ਕਿ ਲੈ ਸਾਹ, ਮੈਂ ਲੈਣ ਦੀ ਕੋਸ਼ਿਸ਼ ਕੀਤੀ ਤਾਂ ਹੋ ਗਿਆ। ਇਹਨੂੰ ਕਹਿੰਦੇ ਚਮਤਕਾਰ। ਇਸ ਲਈ ਪਹਿਲੀ ਗੱਲ ਤਾਂ ਚਮਤਕਾਰ ਤੇ ਵਿਸ਼ਵਾਸ ਕਰਨਾ ਸ਼ੁਰੂ ਕਰੋ ਕਿ ਚਮਤਕਾਰ ਹੁੰਦੇ ਆ, ਕਿਉਂਕਿ ਜਿੱਥੇ ਪ੍ਰਮਾਤਮਾ ਹੋਏਗਾ, ਉਹਦੀ ਰਹਿਮਤ ਹੋਏਗੀ, ਉੱਥੇ ਚਮਤਕਾਰ ਵੀ ਜ਼ਰੂਰ ਹੋਣਗੇ। ਕਿਉਂਕਿ ਇਨਸਾਨ ਜਿਸ ਚੀਜ਼ ਤੇ ਵਿਸ਼ਵਾਸ ਕਰਦਾ, ਉਹ ਚੀਜ਼ ਹੁੰਦੀ ਵੀ ਜ਼ਰੂਰ ਹੈ। ਪਰ ਅੱਜ ਦੇਖਿਆ ਕਿ ਬੰਦਾ ਰੱਬ ਦੀ ਰਹਿਮਤ ਤੇ ਵਿਸ਼ਵਾਸ ਘੱਟ ਕਰਦਾ, ਪਤਾ ਕਿਹਨਾਂ ਚੀਜ਼ਾਂ ਤੇ? ਉਹਨੇ ਨਜ਼ਰ ਲਾ ਦੇਣੀ ਮੈਨੂੰ, ਬੁਰੀ ਨਜ਼ਰ ਤੇ ਵਿਸ਼ਵਾਸ ਕਰਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਬਦ ਦੁਆਵਾਂ ਤੇ ਵਿਸ਼ਵਾਸ ਕਰਦਾ ਹੈ, ਉਹਨਾਂ ਮੈਨੂੰ ਬਦ ਦੁਆ ਦਿੱਤੀ, ਮੇਰਾ ਕੀ ਬਣੇਗਾ? ਜਾਂ ਇਨਸਾਨ ਮਾੜੀਆਂ ਚੀਜ਼ਾਂ ਤੇ ਜਲਦੀ ਵਿਸ਼ਵਾਸ ਕਰ ਲੈਂਦਾ, ਤਾਂ ਆਪਣੇ ਰੱਬ ਤੇ, ਬੋਲੋ, ਵਿਸ਼ਵਾਸ ਕਰਦਾ ਹੀ ਨਹੀਂ ਹੈ। ਹੁਣ ਕੋਈ ਐਸੀ ਕਈ ਵਾਰ ਦੱਸਿਆ, ਕੋਈ ਕਹਿ ਦੇਵੇ ਨਾ ਰੱਬ ਹਰ ਜਗ੍ਹਾ ਹੈ, ਉਹ ਨਹੀਂ ਮੰਨਣਾ, ਪਰ ਕੋਈ ਕਹਿੰਦਾ ਅੰਦਰ ਭੂਤ ਹੈ, ਅੰਦਰ ਤੇਰੇ ਮਸਾਣੀ ਹੈ, ਉਹ ਬੜੀ ਜਲਦੀ ਮੰਨ ਲੈਣੀ। ਹੁਣ ਕੋਈ ਤੁਹਾਨੂੰ ਕਹਿ ਦੇ ਨਾ ਢਿੱਡ ਦੁਖਦਾ, ਤੈਨੂੰ ਮਸਾਣੀ ਖਿਲਾਈ ਆ, ਹਾਂ ਵੀ ਖਿਲਾਤੀ ਮਸਾਣੀ ਕਿਸੇ ਨੇ। ਤਾਂ ਜੇ ਗੁਰੂ ਰਹਿਬਰ ਕਹਿੰਦੇ ਰੱਬ ਤੇਰੇ ਰੋਮ ਰੋਮ 'ਚ ਵਸਦਾ ਹੈ, ਉਹ ਕਦੀ ਮੰਨਿਆ ਹੀ ਨਹੀਂ, ਉੱਤੇ ਕਦੀ ਯਕੀਨ ਹੀ ਨਹੀਂ ਕੀਤਾ ਕਿ ਰੱਬ ਮੇਰੇ ਅੰਦਰ ਹੈ, ਪਰ ਮੇਰੇ ਅੰਦਰ ਮਸਾਣੀ ਚਲੀ ਗਈ, ਮੇਰੇ ਅੰਦਰ ਕਿਸੇ ਨੇ ਖਿਲਾ ਦਿੱਤਾ ਮੈਨੂੰ ਕੁਝ, ਦਹੀਂ 'ਚ ਪਾ ਕੇ, ਲੱਸੀ 'ਚ ਪਾ ਕੇ, ਫਲਾਨੀ ਚੀਜ਼ 'ਚ ਪਾ ਕੇ, ਉਹ ਬੜੀ ਜਲਦੀ ਬੰਦਾ ਬੋਲੋ, ਹੁੰਦਾ ਕਿ ਨਹੀਂ ਇਦਾਂ? ਉਹ ਕਮਾਲ ਦੀ ਗੱਲ ਹੈ। ਉਹ ਜਿੱਥੇ ਅੰਦਰ ਰੋਮ ਰੋਮ 'ਚ ਮੇਰਾ ਮਾਲਿਕ ਹੋਵੇ, ਉੱਥੇ ਇਦਾਂ ਦੀਆਂ ਚੀਜ਼ਾਂ ਅੰਦਰ ਹੋ ਸਕਦੀਆਂ ਹੈ। ਮੀਰਾ ਜ਼ਹਿਰ ਦਾ ਪਿਆਲਾ ਪੀ ਗਈ, ਉਹ ਜ਼ਹਿਰ ਨੇ ਵੀ ਅਸਰ ਨਹੀਂ ਕੀਤਾ, ਕਿਉਂਕਿ ਉਹਨੂੰ ਵਿਸ਼ਵਾਸ ਸੀ ਕਿ ਮੇਰੇ ਰੋਮ ਰੋਮ 'ਚ ਮੇਰਾ ਉਹ ਰਾਮ ਹਰੀ ਸਤਿਗੁਰ ਵਸਦਾ ਹੈ। ਤਾਂ ਜੇ ਵਿਸ਼ਵਾਸ ਹੀ ਹੋਵੇ ਕਿ ਉਹ ਮੇਰੇ ਅੰਦਰ ਹੈ, ਤਾਂ ਕੋਈ ਮਾੜੀ ਚੀਜ਼ ਮੇਰੇ ਤੇ ਅਸਰ। ਤਾਂ ਜੇ ਮੰਨ ਹੀ ਲਿਆ ਕਿ ਹੈ ਹੀ ਮੇਰੇ ਅੰਦਰ ਬੁਰੀ ਚੀਜ਼, ਕਿਸੇ ਨੇ ਖਿਲਾ ਦਿੱਤਾ ਮੈਨੂੰ, ਸਮਝਦੇ ਹੋ ਕਿ ਨਹੀਂ? ਹੁਣ ਮੰਨ ਹੀ ਬੁਰਾ ਲਿਆ ਹੈ, ਤਾਂ ਫਿਰ ਪ੍ਰਭਾਵ ਵੀ ਤਾਂ, ਕਿਉਂਕਿ ਇੱਕ ਗੱਲ ਫਿਰ ਕਵਾਂਗੇ ਕਿ ਕਈ ਵਾਰ ਦੇਖਿਆ ਚੀਜ਼ 'ਚ ਕੋਈ ਅਸਰ ਨਹੀਂ ਹੁੰਦਾ, ਬੰਦੇ ਦੀ ਸੋਚ ਹੀ ਅਸਰ ਪੈਦਾ ਕਰ ਦਿੰਦੀ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਪਾਣੀ ਦਾ ਗਲਾਸ ਇੱਥੇ ਰੱਖਿਆ, ਹੁਣ ਤੁਸੀਂ ਘਰ ਦੇ ਵਿੱਚ ਟੇਬਲ ਤੇ ਪਾਣੀ ਦਾ ਗਲਾਸ ਰੱਖਿਆ ਹੋਇਆ ਹੈ, ਕੋਈ ਆਵੇ ਔਰ ਆ ਕੇ ਪੀ ਜਾਵੇ, ਕਹਿਣਾ ਪਾਣੀ ਪਿਆ, ਪਿਆਸ ਲੱਗੀ, ਪੀ ਲਈਏ। ਹੁਣ ਉਹਨਾਂ ਪਾਣੀ ਪੀ ਲਿਆ, ਪਰ ਅਚਾਨਕ ਤੁਸੀਂ ਅੰਦਰੋਂ ਆ ਕੇ ਕਹੋ, ਓਏ ਇੱਥੇ ਪਾਣੀ ਸੀ, ਕਿੱਥੇ ਗਿਆ? ਹਾਂ ਮੈਂ ਪੀ ਲਿਆ, ਕੀ ਗੱਲ ਹੋਈ? ਓਏ ਕਾਹਨੂੰ ਪੀਤਾ? ਓਏ ਇਹ 'ਚ ਤਾਂ ਛਿਪਕਲੀ ਕਿਰਲੀ ਗਿਰੀ ਸੀ। ਹੁਣ ਸੱਚ ਦੱਸਿਓ ਕੀ ਹੋਏਗਾ? ਉਲਟੀਆਂ ਆਣਗੀਆਂ ਕਿ ਨਹੀਂ ਉਹਨੂੰ? ਆਣਗੀਆਂ ਕਿ ਨਹੀਂ ਉਲਟੀਆਂ? ਕਹਿ ਦੋ ਕਾਕਰੋਚ ਸੀ, ਮੱਖੀ ਸੀ, ਇਹ 'ਚ ਕਿਰਲੀ ਡਿੱਗੀ ਸੀ, ਤਾਂ ਰੱਖਿਆ ਸੀ ਸਿੱਟਣ ਵਾਸਤੇ, ਤੂੰ ਪੀ ਗਿਆ। ਪਾਣੀ 'ਚ ਕੁਛ ਨਹੀਂ ਸੀ, ਬਸ ਹੁਣ ਉਹਨੇ ਮੰਨ ਲਿਆ ਕਿ ਪਾਣੀ 'ਚ ਕਿਰਲੀ ਸੀ, ਜ਼ਹਿਰ ਦਾ ਅਸਰ ਹੋ ਗਿਆ, ਉਹਨੂੰ ਨਾਲ ਹੀ ਉਲਟੀਆਂ ਆਣੀਆਂ ਸ਼ੁਰੂ ਹੋ ਜਾਣੀਆਂ ਉਹਨੂੰ। ਤਾਂ ਜੇ ਦੱਸਿਆ ਨਾ ਹੁੰਦਾ ਫਿਰ ਜਵਾਬ ਦਿਓ ਸਾਨੂੰ, ਫਿਰ ਕੀ ਹੋਣਾ ਸੀ? ਇਹ ਸਾਰਾ ਕੰਮ ਨਾ ਇਹ ਬੰਦੇ ਦਾ ਮਾਈਂਡ ਕਰਦਾ ਹੈ। ਪਈ ਰੱਸੀ ਹੁੰਦੀ ਤਾਂ ਮਾਈਂਡ ਸੱਪ ਸਮਝ ਕੇ ਡਰਾ ਦਿੰਦਾ ਹੈ, ਔਰ ਬੰਦਾ ਇਦਾਂ ਡਰਦਾ ਕਿ ਅੱਗੇ ਵਧਣ ਦੀ ਹਿੰਮਤ ਨਹੀਂ ਹੁੰਦੀ ਬੰਦੇ 'ਚ। ਸਮਝਦੇ ਹੋ ਕਿ ਨਹੀਂ? ਕਈ ਵਾਰ ਹਨੇਰੇ 'ਚ ਦੇਖਦੇ ਹੋ ਨਾ, ਹਨੇਰੇ 'ਚ ਬੰਦਾ ਤੁਰਿਆ ਹੋਵੇ, ਉਹ ਕਿਤੇ ਝਾੜ ਬੂਝਾ ਹੋਵੇ ਨਾ ਕੋਈ, ਬੰਦਾ ਕਹਿੰਦਾ ਉਹ ਬੰਦਾ ਬੈਠਾ ਲੁੱਕ ਕੇ ਮਾਰਨ ਨੂੰ ਮੈਨੂੰ, ਉਹ ਅੱਗੇ ਡਰਦਾ ਜਾਂਦਾ ਹੀ ਨਹੀਂ। ਤਾਂ ਸਵੇਰ ਨੂੰ ਪਤਾ ਲੱਗਦਾ ਜੇ ਤੋਂ ਮੈਂ ਡਰਦਾ ਸੀ ਉਹ ਤਾਂ ਇੱਕ ਪੇੜ ਸੀ ਜਾਂ ਇੱਕ ਝਾੜੀ ਸੀ, ਮੈਂ ਵੀ ਡਰੀ ਗਿਆ। ਇਹ ਮਨ ਇੰਨਾ ਡਰਾ ਦਿੰਦਾ ਹੈ ਬੰਦੇ ਨੂੰ ਕਿ ਜਿੱਥੇ ਕੁਝ ਵੀ ਨਹੀਂ ਹੈ ਉੱਥੇ ਵੀ ਬਹੁਤ ਕੁਝ ਦਿਖਾਣਾ ਸ਼ੁਰੂ ਕਰ ਦਿੰਦਾ ਹੈ। ਕੋਈ ਤੁਹਾਨੂੰ ਕਹਿ ਦੇਵੇ ਨਾ ਆ ਰਾਤ ਨੂੰ ਇੱਥੋਂ ਦੀ ਨਾ ਲੰਘੀਂ, ਇੱਥੇ ਭੂਤ ਪ੍ਰੇਤ ਰਹਿੰਦੇ ਐ, ਅਸੀਂ ਕਹਿੰਦੇ ਲਓ ਜੀ ਫਿਰ ਤੁਸੀਂ ਰਾਤ ਨੂੰ ਨਾ ਉੱਥੋਂ ਦੀ ਜਾਣਾ ਹੀ ਨਹੀਂ ਕਦੀ ਵੀ, ਕਿਉਂਕਿ ਮਨ ਏਦਾਂ ਡਰ ਜਾਣਾ ਭੂਤਾਂ ਨੇ ਫੜ ਲੈਣਾ ਮੈਨੂੰ, ਪ੍ਰੇਤਾਂ ਨੇ ਮੈਨੂੰ ਫੜ ਲੈਣਾ, ਹਾਲਾਂਕਿ ਹੈ ਉੱਥੇ ਕੁਝ ਵੀ ਨਹੀਂ। ਇਹ ਸਮਝ ਲੈਣਾ ਸਾਰੇ। ਯਾਨੀ ਇਹ ਮਨ ਦੀਆਂ ਆਦਤਾਂ ਹੈ ਕਿ ਮਨ ਨੈਗੇਟਿਵਿਟੀ ਨੂੰ, ਬੁਰੀ ਚੀਜ਼ ਨੂੰ ਬੜੀ ਜਲਦੀ ਮੰਨ ਲੈਂਦਾ ਹੈ। ਪਰ ਫਿਕਰ ਨਾ ਕਰੋ, ਜੇ ਅੱਜ ਸਤਸੰਗ ਚ ਆਏ ਹੋ, ਮਾਲਕਾਂ ਨਾਲ ਜੁੜ ਗਏ ਹੋ, ਤਾਂ ਤੁਹਾਡੀ ਨੈਗੇਟਿਵਿਟੀ ਸਾਰੀ ਦੂਰ ਕਰ ਦੇਣੀ ਅਸੀਂ, ਫਿਕਰ ਨਹੀਂ ਕਰਨੀ ਕੋਈ ਵੀ। ਕਿਉਂਕਿ ਜਿੱਥੇ ਉਹਦੀ ਰਹਿਮਤ ਹੋਵੇ ਉੱਥੇ ਨੈਗੇਟਿਵਿਟੀ, ਜਿੱਦਾਂ ਸੂਰਜ ਹੋਵੇ ਤਾਂ ਅੰਧੇਰਾ ਕਦੀ, ਤਾਂ ਜਿਹੜਾ ਮਾਲਕਾਂ ਦਾ ਹੋ ਗਿਆ ਨਾ ਫਿਰ ਉਹਦੀ ਜੀਵਨ 'ਚ ਨੈਗੇਟਿਵਿਟੀ, ਦੁੱਖ ਤਾਂ ਅਸੀਂ ਰਹਿਣ ਨਹੀਂ ਦੇਈਦੇ, ਚੁਣ ਚੁਣ ਕੇ ਕੱਢ ਦਈਦੇ, ਜਿੱਦਾਂ ਦਾਲ ਵਿੱਚੋਂ ਕੰਕਰ ਕੱਢੀ ਦੇ ਆ ਨਾ, ਇੱਦਾਂ ਫਿਰ ਕੱਢ ਦਈਦੇ ਆ ਚੁਣ ਚੁਣ ਕੇ ਕਿ ਹੁਣ, ਕਿਉਂਕਿ ਬਹੁਤ ਜੀਵ ਐਸੇ ਹੈ ਜਿਹੜੇ ਕਹਿੰਦੇ ਮਾਲਕੋ ਸਤਸੰਗ ਨਾਲ ਜੁੜਨ ਤੋਂ ਬਾਅਦ ਸਾਡੀ ਨੈਗੇਟਿਵਿਟੀ, ਸਾਡੀ ਸ਼ੰਕਾ, ਸਾਡੇ ਡਰ, ਸਾਡੀਆਂ ਚਿੰਤਾਵਾਂ ਦੂਰ ਹੋ ਗਈਆਂ। ਫਿਰ ਖੁਸ਼ੀ ਹੁੰਦੀ ਜਦੋਂ ਕਹਿੰਦੇ ਕਿ ਮਾਲਕੋ ਤੁਸੀਂ ਸਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ। ਬੋਲੋ, ਸਮਝਦੇ ਹੋ ਕਿ ਨਹੀਂ? ਔਰ ਅਸੀਂ ਕਹਿੰਦੇ ਇੱਕ ਦੀ ਜ਼ਿੰਦਗੀ ਕੀ, ਅੱਜ ਸਤਸੰਗ ਨਾਲ ਜੁੜਨ ਵਾਲੇ ਹਰ ਇਨਸਾਨ ਦੀ ਜ਼ਿੰਦਗੀ ਬਦਲ ਰਹੀ ਹੈ, ਪੂਰੀ ਦੁਨੀਆ ਬਦਲ ਰਹੀ ਹੈ, ਔਰ ਇਹ ਬਦਲ ਕੇ ਰੱਖਣੀ ਹੈ, ਕਿਉਂਕਿ ਅੱਜ ਬਦਲਾਵ ਹੋਣਾ ਜ਼ਰੂਰੀ ਹੈ। ਜੇ ਜੀਵਨ 'ਚ ਖੁਸ਼ੀ ਚਾਹੀਦੀ ਹੈ ਤਾਂ ਆਪਣੀ ਸੋਚ ਨੂੰ ਬਦਲਣਾ ਜ਼ਰੂਰੀ ਹੈ। ਤਾਂ ਹੀ ਕਿਹਾ ਜਾਂਦਾ ਹੈ ਕਿ नज़रें बदल गई तो नज़ारे बदल गए, कश्ती ने बदला रुख तो किनारे बदल गए। ਇਹ ਗੱਲ ਤਾਂ ਨਜ਼ਰ ਨੂੰ, ਨਜ਼ਰੀਏ ਨੂੰ ਬਦਲਣ ਦੀ ਹੈ, ਕਿਉਂਕਿ ਸੋਚ ਨੂੰ ਬਦਲਣ ਦੀ ਗੱਲ ਹੈ। ਜਿੱਥੇ ਪਹਿਲਾਂ ਸੋਚਦੇ ਸੀ ਬੁਰਾ ਹੈ, ਉੱਥੇ ਜਦੋਂ ਬੰਦਾ ਸੋਚਦਾ ਕਿ ਬੁਰਾ ਹੋ ਹੀ ਨਹੀਂ ਸਕਦਾ, ਕਿਉਂਕਿ ਹਰ ਜਗ੍ਹਾ ਮੇਰਾ ਮਾਲਿਕ ਮੇਰੇ, ਜਿੱਦਾਂ ਅਸੀਂ ਦੱਸੀਦਾ ਨਾ, जब मेरा मालिक मेरे साथ है तो डरने की क्या, ਤਾਂ ਫਿਰ ਡਰ ਕਾਹਦਾ, ਫਿਰ ਚਿੰਤਾ ਕਾਹਦੀ, ਜਦ ਹਰ ਜਗ੍ਹਾ ਹੈ ਹੀ ਉਹ। ਸਮਝਦੇ ਹੋ ਕਿ ਨਹੀਂ? ਇਸ ਲਈ ਇਹ ਮਿਸਾਲ, ਇਹ ਵਿਸ਼ਵਾਸ ਆਪਣੇ ਆਪ ਨੂੰ ਹਰ ਵੇਲੇ ਦਿਲਾਉਂਦੇ ਰਹੋ ਕਿ ਮੈਂ ਇਕੱਲਾ ਨਹੀਂ ਆ, ਜੇ ਉਹ ਮੇਰੇ ਨਾਲ ਹੈ ਤਾਂ ਮੈਨੂੰ ਕਿਸੇ ਚੀਜ਼ ਤੋਂ ਡਰਨ ਦੀ, ਹਾਂ ਸਾਵਧਾਨ ਰਹਿਣ ਦੀ ਲੋੜ ਹੈ। ਸਾਵਧਾਨ ਦਾ ਮਤਲਬ ਕੀ? ਜਿੱਥੇ ਮੋੜ ਆ ਗਿਆ ਉੱਥੋਂ ਮੁੜਨਾ ਹੈ, ਜਿੱਥੇ ਗੱਡਾ ਹੈ ਉੱਥੋਂ ਬਚਣਾ ਹੈ। ਇਹ ਨਹੀਂ ਕਿ ਗੱਡੇ ਵਿੱਚ ਦੀ ਨਿਕਲ ਜਾਵਾਂ, ਮੇਰਾ ਮਾਲਕ ਬਚਾਉਣ ਵਾਲਾ, ਤਾਂ ਬਾਅਦ ਚੋਂ ਕਹਾਂ ਟੋਏ ਤੇ ਡਿੱਗ ਪਿਆ ਤਾਂ ਰੱਬਾ ਬਚਾਇਆ ਨਹੀਂ, ਤਾਂ ਰੱਬ ਨੇ ਅੱਖਾਂ ਵੀ ਤਾਂ ਦਿੱਤੀਆਂ ਸੀ ਨਾ ਤੈਨੂੰ। ਕਿਉਂਕਿ ਇੰਨੀ ਤਾਂ ਸਮਝ ਬੰਦੇ ਨੇ ਵੀ ਲੈਣੀ ਹੈ। ਕੋਠੇ ਤੇ ਖੜਾ ਹੋਵੇ ਤਾਂ ਲੈ ਪੌੜੀ ਦੀ ਕੀ ਲੋੜ ਹੈ, ਜਬ ਮੇਰਾ ਮਾਲਿਕ ਮੇਰੇ ਸਾਥ ਹੈ ਤਾਂ ਡਰਨੇ ਕੀ ਕੀ ਬਾਤ ਹੈ, ਮਾਰ ਦੇਵਾਂ ਛਾਲ ਕੋਠੇ ਤੋਂ। ਬਾਅਦ ਚੋਂ ਟੁੱਟੇ ਲੱਤ ਤਾਂ ਕਹਿਣਾ ਮਾਲਕਾ ਬਚਾਇਆ ਨਹੀਂ, ਤਾਂ ਮਾਲਕਾ ਸਮਝ ਵੀ ਦਿੱਤੀ ਹੈ ਭਾਈ, ਪੌੜੀ ਵੀ ਦਿੱਤੀ ਹੈ ਤੈਨੂੰ। ਇਹ ਅਕਲ ਦਾ ਵੀ ਇਸਤੇਮਾਲ ਕਰਨਾ ਹੈ, ਇਹ ਨਹੀਂ ਕਿ ਬੇਵਕੂਫਾਂ ਵਾਂਗੂ ਉਲਟੀਆਂ ਸਿੱਧੀਆਂ ਹਰਕਤਾਂ ਕਰੀ ਜਾ। ਹਾਂ, ਜਿੱਥੇ ਲੱਗੇ ਮੇਰੇ ਵੱਸ ਦੀ ਗੱਲ ਨਹੀਂ ਹੈ, ਕਿਉਂਕਿ ਕਈ ਜਗ੍ਹਾ ਬੰਦਾ ਕਹਿੰਦਾ ਕਿ ਇੱਥੇ ਮੈਂ ਫਸ ਗਿਆ, ਹੁਣ ਮੇਰੇ ਵੱਸ ਦੀ ਗੱਲ ਨਹੀਂ ਹੈ, ਕਿੱਦਾਂ ਨਿਕਲਾਂ? ਤਾਂ ਉੱਥੇ ਇਹ ਯਾਦ ਰੱਖਣ ਦੀ ਲੋੜ ਹੈ ਕਿ ਇੱਥੇ ਮੈਂ ਡਰਨਾ ਨਹੀਂ ਹੈ, ਕਿਉਂਕਿ ਮੇਰੇ ਵੱਸ ਦੀ ਬੇਸ਼ੱਕ ਨਹੀਂ ਹੈ, ਬੇਸ਼ੱਕ ਇਹ ਗੱਲ ਮੇਰੇ ਵੱਸ ਦੀ ਨਹੀਂ ਹੈ, ਪਰ ਮੇਰੇ ਮਾਲਿਕ ਦੇ ਵੱਸ ਵਿੱਚ ਸਭ ਕੁਝ ਹੈ। ਕੋਈ ਚੀਜ਼ ਐਸੀ ਨਹੀਂ ਹੈ ਜਿਹੜੀ ਉਹਦੇ ਵੱਸ 'ਚ ਨਾ ਹੋਵੇ। ਜਿੱਥੇ ਮੇਰਾ ਜ਼ੋਰ ਨਹੀਂ ਚੱਲਦਾ, ਉਹ ਮੇਰੇ ਮਾਲਿਕ ਦਾ ਜ਼ੋਰ ਹਰ ਜਗ੍ਹਾ ਚੱਲਦਾ ਹੈ। ਜਿੱਥੋਂ ਮੈਨੂੰ ਕੋਈ ਨਹੀਂ ਕੱਢ ਸਕਦਾ, ਮੇਰੀ ਅਕਲ ਨਹੀਂ ਕੱਢ ਸਕਦੀ, ਮੇਰੀ ਬੁੱਧੀ ਨਹੀਂ ਬਚਾ ਸਕਦੀ, ਮੇਰੇ ਸਰੀਰ ਦੀ ਤਾਕਤ ਨਹੀਂ ਬਚਾ ਸਕਦੀ, ਉੱਥੇ ਮੇਰੇ ਮਾਲਕ ਦੀ ਸ਼ਕਤੀ ਮੈਨੂੰ ਜ਼ਰੂਰ ਬਚਾਏਗੀ। ਉੱਥੇ ਆਂਦੀ ਉਹਦੀ ਰਹਿਮਤ ਦੀ ਲੋੜ। ਤਾਂ ਜਿੱਥੇ ਮਾੜੀਆਂ ਮਾੜੀਆਂ ਚੀਜ਼ਾਂ ਨੇ ਅਸੀਂ ਆਪ ਹੀ ਬਚ ਸਕਦੇ ਹਾਂ, ਤਾਂ ਉੱਥੇ ਕਹੀਏ ਰੱਬਾ ਤੂੰ ਹੀ ਬਚਾ, ਉਹ ਤਾਂ ਮੂਰਖਤਾ ਦੀ ਗੱਲ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਜੀਵਨ 'ਚ ਮੁਸ਼ਕਿਲ ਆਵੇ, ਜਿੱਦਾਂ ਮਾਰਿਸ ਗੁੱਡਮੈਨ ਦੇ ਜੀਵਨ 'ਚ ਇਦਾਂ ਦੀ ਪ੍ਰੋਬਲਮ ਆਈ, ਹੁਣ ਉਹ ਤੋਂ ਬੜੀ ਪ੍ਰੋਬਲਮ ਤਾਂ ਨਹੀਂ ਕਿਸੇ ਦੇ ਜੀਵਨ 'ਚ ਹੋਣੀ। ਬੰਦੇ ਦੇ ਕਿਤੇ ਮਾੜੀ ਮੋਟੀ ਦਰਦ ਹੀ ਹੁੰਦੀ ਹੋਏਗੀ, ਕਿਤੇ ਮਾੜਾ ਮੋਟਾ ਕੋਈ ਹੋਰ ਹੀ ਪ੍ਰੋ- ਦੁੱਖ ਹੋਏਗਾ, ਪਰ ਉਹਨੂੰ ਤਾਂ ਪੂਰੇ ਬਾਡੀ ਹੀ ਖਤਮ ਹੋ ਚੁੱਕੀ ਸੀ, ਡੈੱਡ ਹੋ ਚੁੱਕੀ ਸੀ, ਪਰ ਫਿਰ ਵੀ ਉਹ ਡਰਿਆ ਨਹੀਂ, ਉਹਨੇ ਹਿੰਮਤ ਨਹੀਂ ਹਾਰੀ, ਨਿਰਾਸ਼ ਨਹੀਂ ਹੋਇਆ, ਉਦਾਸ ਨਹੀਂ ਹੋਇਆ ਕਿ ਮੇਰੇ ਨਾਲ ਇਹ ਕਿਉਂ ਹੋ ਗਿਆ, ਜਾਂ ਰੱਬਾ ਮੈਨੂੰ ਕਿਹੜੇ ਕਰਮਾਂ ਦੀ ਸਜ਼ਾ ਦਿੱਤੀ, ਜਾਂ ਮੇਰੀ ਕਿਸਮਤ ਹੀ ਮਾੜੀ। ਕਿਉਂਕਿ ਬੰਦਾ ਹਮੇਸ਼ਾ ਦੋਸ਼ ਦੇਣ 'ਚ ਲੱਗਾ ਰਹਿੰਦਾ ਹੈ, ਆ ਰੱਬ ਨੇ ਮੇਰੇ ਨਾਲ ਮਾੜਾ ਕੀਤਾ, ਮੇਰੀ ਕਿਸਮਤ ਮਾੜੀ, ਪਤਾ ਨਹੀਂ ਕਿਸੇ ਨੇ ਜਾਦੂ ਕਰ ਦਿੱਤਾ, ਟੂਣਾ ਕਰਤਾ ਤਾਂ ਮੈਂ ਇਦਾਂ ਹੋ ਗਿਆ, ਆ ਮੇਰਾ ਐਕਸੀਡੈਂਟ ਕਿੱਦਾਂ ਹੋ ਗਿਆ, ਇਹ ਕਿਸੇ ਨੇ ਕੋਈ ਸਾਜ਼ਿਸ਼ ਕੀਤੀ ਹੈ। ਬੰਦਾ ਹਮੇਸ਼ਾ ਦੋਸ਼ ਦੇਣ 'ਚ ਲੱਗਾ ਰਹਿੰਦਾ ਹੈ, ਇਹ ਨਹੀਂ ਸੋਚਦਾ ਕਿ ਸਭ ਤੋਂ ਪਹਿਲਾਂ ਜੇ ਕੋਈ ਹਾਦਸਾ ਵੀ ਹੋ ਜਾਵੇ ਤਾਂ ਸਭ ਤੋਂ ਪਹਿਲਾਂ ਸ਼ੁਕਰ ਕਰੀਏ, ਸ਼ੁਕਰ ਹੈ ਮੇਰੇ ਮਾਲਿਕ ਬਚਾ ਲਿਆ।
ਸਮਝਦੇ ਹੋ ਕਿ ਨਹੀਂ? ਔਰ ਜੇ ਤੂੰ ਬਚਾਇਆ ਹੈ ਤਾਂ ਮੈਨੂੰ ਯਕੀਨ ਹੈ ਹੁਣ ਮੁਸ਼ਕਿਲ ਚੋਂ ਕੱਢੇਗਾ ਵੀ ਜ਼ਰੂਰ। ਸਮਝਦੇ ਹੋ ਕਿ ਨਹੀਂ? ਹੁਣ ਮਾਰਿਸ ਗੁੱਡਮੈਨ ਨੇ ਵੀ ਇਹੀ ਗੱਲ ਕਹੀ ਕਿ ਜਿਸ ਨੇ ਮੈਨੂੰ ਬਚਾਇਆ, ਮੈਨੂੰ ਯਕੀਨ ਹੈ ਮੈਨੂੰ ਚੱਲਣ ਦੀ ਤਾਕਤ ਵੀ ਉਹ ਦੇਵੇਗਾ। ਸਾਹ ਲੈਣ ਦੀ ਤਾਕਤ ਆਈ। ਔਰ ਵਾਕਿਆ ਹੀ ਫਿਰ ਜਿੱਦਾਂ ਦੱਸਿਆ, ਜਦੋਂ ਪੱਚੀ ਦਸੰਬਰ ਆਈ ਤਾਂ ਵਾਕਿਆ ਹੀ ਹਸਪੀਟਲ ਦੇ ਬੈੱਡ ਤੋਂ ਤੁਰ ਕੇ ਘਰ ਗਿਆ। ਤਾਂ ਡਾਕਟਰ ਹੈਰਾਨ ਸੀ, ਕਹਿੰਦੇ ਮਿਰਕਲ ਹੈ, ਇਹ ਚਮਤਕਾਰ ਹੈ, ਅਸੰਭਵ ਹੈ ਜੋ ਇਸਨੇ ਕਰਕੇ ਦਿਖਾਇਆ। ਉਹ ਕਹਿੰਦੇ ਮੈਂ ਨਹੀਂ ਕੀਤਾ, ਮਾਰਿਸ ਗੁਰੂ ਮੈਂ ਨਹੀਂ ਕੀਤਾ, ਇਹ ਮੇਰੇ ਅੰਦਰ ਬੈਠਾ ਜੋ ਮੇਰਾ ਪ੍ਰਭੂ ਹੈ, ਪਰਮਾਤਮਾ ਹੈ, ਇਹ ਉਹਦੀ ਕਿਰਪਾ ਨੇ, ਉਹਦੀ ਰਹਿਮਤ ਨੇ ਤੇ ਮੇਰੇ ਵਿਸ਼ਵਾਸ ਨੇ ਕੀਤਾ ਹੈ। ਇਸ ਲਈ ਵਿਸ਼ਵਾਸ ਅਸੰਭਵ ਨੂੰ ਸੰਭਵ ਕਰ ਦਿੰਦਾ ਹੈ, ਨਾ ਮੁਮਕਿਨ ਨੂੰ ਮੁਮਕਿਨ। ਤਾਂ ਹੀ ਤਾਂ ਵਿਵੇਕਾਨੰਦ ਵੀ ਕਹਿੰਦੇ ਕਿ ਇਹ ਦੁਨੀਆ ਇੱਕ ਅਖਾੜਾ ਹੈ, ਇੱਥੇ ਜਿੱਤ ਉਹਦੀ ਹੁੰਦੀ ਹੈ ਜਿਹੜਾ ਆਪਣੇ ਆਪ ਨੂੰ ਮਜ਼ਬੂਤ ਬਣਾ ਲੈਂਦਾ ਹੈ। ਜਾਂ ਦੂਜੇ ਸ਼ਬਦਾਂ 'ਚ ਕਿਹਾ ਹੈ ਕਿ ज़िंदगी के हर मोड़ पर मुश्किलें तो खड़ी है, ज़िंदगी के हर मोड़ पर मुश्किलें तो खड़ी हैं, मगर जीत उसकी होती है जिसकी सोच बड़ी है। ਕਿ ਮੁਸ਼ਕਿਲਾਂ ਤਾਂ ਹਰ ਮੋੜ ਤੇ ਮਿਲਣੀਆਂ ਹੈ, ਕਿੰਨਾ ਕੁ ਚਿਰ ਤੱਕ ਮੁਸ਼ਕਿਲਾਂ ਤੋਂ ਡਰਦੇ ਰਵਾਂਗੇ? ਸਮਝਦੇ ਹੋ ਕਿ ਨਹੀਂ? ਹੁਣ ਬੰਦਾ ਸੋਚੇ ਕਿ ਮੈਂ ਘਰੋਂ ਨਿਕਲਣਾ, ਕੋਈ ਰਸਤੇ ਮੁਸ਼ਕਿਲ ਨਾ ਆਵੇ। ਉਹ ਮੁਸ਼ਕਿਲ ਕਿਸੇ ਪਲ ਵੀ ਆ ਸਕਦੀ ਹੈ, ਕਿਸੇ ਮੋੜ ਤੇ ਵੀ ਖੜੀ ਹੋ ਸਕਦੀ ਹੈ, ਪਰ ਤੈਨੂੰ ਡਰਨ ਦੀ ਲੋੜ ਨਹੀਂ ਹੈ। ਆਪਣੀ ਹਿੰਮਤ ਨੂੰ, ਆਪਣੇ ਸਾਹਸ ਨੂੰ ਵਧਾਉਣ ਦੀ ਲੋੜ ਹੈ ਕਿ ਜੇ ਰਸਤੇ 'ਚ ਮੁਸ਼ਕਿਲ ਆਏ ਵੀ ਆਈ ਵੀ, ਪਰਵਾਹ ਕੋਈ ਨਹੀਂ। ਅਸੀਂ ਰਸਤਾ ਬਦਲਣ ਵਾਲੇ ਨਹੀਂ ਹੈ, ਰਸਤਾ ਛੱਡਣ ਵਾਲੇ ਨਹੀਂ ਹੈ, ਡਰਨ ਵਾਲੇ ਨਹੀਂ ਆ। ਅਸੀਂ ਮੁਸ਼ਕਿਲ ਦਾ ਸਾਹਮਣਾ ਕਰਕੇ, ਉਹ ਮੁਸ਼ਕਿਲਾਂ ਨੂੰ ਪਾਰ ਕਰਕੇ ਆਪਣੀਆਂ ਮੰਜ਼ਿਲਾਂ ਤੇ ਪਹੁੰਚਣ ਵਾਲਿਆਂ ਚੋਂ ਆ।